ਪੰਜ ਸੌ ਜਿਹੜਾ ਇਕੱਠਾ ਕੀਤਾ ਉਹ ਤੇਰੇ ਕੋਲ ਹੀ ਉਹ ਪੰਜ ਪੰਜ ਸੌ ਜਿਹੜਾ ਇਕੱਠਾ ਕੀਤਾ ਇਹਨੇ ਇਹਨੇ ਕਿੰਨੇ ਦਿੱਤੇ? ਪੰਜ ਸੌ, ਪੰਜ ਸੌ ਮੇਰਾ, ਹਜ਼ਾਰ।
ਜਨਸ਼ਕਤੀ ਜਨਸ਼ਕਤੀ ਗੱਲ ਇਹ ਹੈ, ਮੈਂ ਪਹਿਲਾਂ ਕਹਾਂ, ਮੈਂ ਗੱਲ ਉਨੀ ਕਰਦਾ ਹੁੰਦਾ ਜਿੰਨੀ ਹੋ ਜੇ, ਕਿਉਂਕਿ ਅਖਬਾਰ ਦਾ ਖਬਰਾਂ ਟਾਈਮ ਲੰਘ ਗਿਆ। ਠੀਕ ਹੈ। ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਗੁਰੂਆਂ ਪੀਰਾਂ ਤੇ ਪੰਜ ਦਰਿਆਵਾਂ ਦੀ ਪਵਿੱਤਰ ਧਰਤੀ ਆ। ਇੱਥੇ ਹਰ ਧਰਮ ਦੇ ਲੋਕ ਵਸਦੇ ਆ ਤੇ ਰਲ ਮਿਲ ਕੇ ਆਪਣੇ ਗੁਰੂਆਂ ਪੀਰਾਂ ਰਹਿਬਰਾਂ ਦੇ ਜਿਹੜੇ ਦਿਹਾੜੇ ਆ ਮਨਾਉਂਦੇ ਆ ਰਹੇ ਆ। ਉਸੇ ਲੜੀ ਦੇ ਤਹਿਤ ਚੜ੍ਹਦੇ ਹਾੜ ਤੇ ਜੂਨ ਮਹੀਨੇ ਵਿੱਚ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਗੁਰੂਆਂ ਪੀਰਾਂ ਫਕੀਰਾਂ ਦੇ ਜਿਹੜੇ ਆ ਉਹਨਾਂ ਦੀ ਯਾਦਗਾਰ ਦਿਹਾੜੇ ਮਨਾਏ ਜਾਂਦੇ ਆ। ਉਸੇ ਲੜੀ ਦੇ ਤਹਿਤ ਅੱਜ ਅਸੀਂ ਖੜ੍ਹੇ ਆ ਪਿੰਡ ਤਲਵਾੜਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਪੀਰਾਂ ਦਾ ਜਿਹੜਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਤੇ ਸਾਡੇ ਨਾਲ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਪ੍ਰਬੰਧਕ ਆ ਤੇ ਇੱਥੇ ਜਿਹੜੇ ਮੁੱਖ ਸੇਵਾਦਾਰ ਖੜ੍ਹੇ, ਮੈਂ ਕੈਮਰਾਮੈਨ ਨੂੰ ਇੱਕ ਵਾਰ ਕਹੂੰਗਾ ਵੀ ਇੱਥੇ ਜਿਹੜੇ ਮੁੱਖ ਪ੍ਰਬੰਧਕ ਆ ਤੇ ਸੇਵਾਦਾਰ ਆ ਤੇ ਨਾਲ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਬਾਬਾ ਜੀ ਸੇਵਾ ਇਸ ਦਰਗਾਹ ਦੀ ਕਰਦੇ ਆ ਰਹੇ ਆ, ਉਹ ਵੀ ਸਾਡੇ ਨਾਲ ਜੁੜ ਚੁੱਕੇ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜਾ ਇਹ ਸੱਭਿਆਚਾਰਕ ਮੇਲਾ ਤੇ ਭੰਡਾਰਾ ਇਹ ਕਦੋਂ ਕਰਵਾਇਆ ਜਾ ਰਿਹਾ ਤੇ ਮੇਲਾ ਕਰਾਉਣ ਵਾਸਤੇ ਸੰਗਤਾਂ ਦੇ ਸਹੂਲਤ ਵਾਸਤੇ ਇੱਥੇ ਕੀ ਪ੍ਰਬੰਧ ਕੀਤੇ ਗਏ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਚੈਨਲ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਆਪਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਤੇ ਪੂਰੀ ਦੁਨੀਆ ਦੇ ਵਿੱਚ ਸਾਡੇ ਮੇਲੇ ਦੇ, ਪਿੰਡ ਦੇ ਮੇਲੇ ਨੂੰ ਦਿਖਾਉਣ ਦਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਨਗਰ ਵਿੱਚ ਆਉਣ ਲਈ।
ਠੀਕ ਹੈ ਜੀ। ਤੇ ਦਰਸ਼ਕਾਂ ਨੂੰ ਦੱਸੋ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਤੇ ਆਪਾਂ ਮੇਲੇ ਦੇ ਵਿੱਚ ਵਧੀਆ ਮੈਂਬਰ ਹਾਂ ਜੀ।
ਹਾਂਜੀ,
ਚਲੋ ਸਾਰਿਆਂ ਦੇ ਸਹਿਯੋਗ ਨਾਲ ਮੇਲਾ ਵਧੀਆ ਮਨਾਇਆ ਜਾਂਦਾ ਜੀ। ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਜਿਹੜਾ ਮੇਲਾ ਵਾ ਇਹ ਕਿੰਨੀ ਤਰੀਕ ਨੂੰ ਕਰਵਾਇਆ ਜਾ ਰਿਹਾ?
ਇਹ ਮੇਲਾ ਜੀ ਆਪਣਾ ਵੀਹ ਜੂ- ਅ, ਵੀਹ ਜੂਨ ਨੂੰ ਤੇ ਸੱਤ ਹਾੜ ਨੂੰ ਮਨਾਇਆ ਜਾ ਰਿਹਾ ਜੀ। ਤੇ ਮੇਲੇ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜਾ ਮੇਲਾ ਵਾ, ਇਹ ਕਿੰਨਾ ਪੀਰਾਂ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ?
ਇਹ ਆਪਣੇ ਜੀ ਦੋ ਪੀਰ ਨੇ, ਪੀਰ ਬਾਬਾ ਜੋਗੀ ਪੀਰ ਜੀ ਤੇ ਸ਼ਾਹ ਕਤਾਲ ਜੀ ਦੀ ਯਾਦ ਵਿੱਚ ਕਰਵਾਇਆ ਜਾਂਦਾ ਜੀ। ਹਰ ਸਾਲ ਕਰਵਾਇਆ ਜਾਂਦਾ, ਸਾਲਾਨਾ ਭੰਡਾਰਾ ਤੇ ਸੱਭਿਆਚਾਰ ਮੇਲਾ ਹੁੰਦਾ ਜੀ।
ਠੀਕ ਹੈ। ਤੇ ਇਹ ਕਿੰਨਵਾਂ ਸੱਭਿਆਚਾਰ ਮੇਲਾ ਤੇ ਭੰਡਾਰਾ ਵਾ ਇਹ?
ਇਹ ਜੀ ਉਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਉਦੋਂ ਦਾ ਹੀ ਮਨਾਇਆ ਜਾ ਰਿਹਾ ਵਾ। ਇੱਕ ਛਿੰਝ ਵੀ ਹੁੰਦੀ ਹੈ ਜੀ, ਛਿੰਝ ਮੇਲਾ ਵੀ ਮਨਾਇਆ ਜਾਂਦਾ ਨਾਲ ਹੀ ਜੀ।
ਠੀਕ ਹੈ।
ਹਾਂਜੀ।
ਤੇ ਇੱਕ ਤੁਸੀਂ ਛਿੰਝ ਮੇਲੇ ਗੱਲ ਕੀਤੀ ਹੈ, ਇੱਥੇ ਕਿੰਨੀਆਂ ਕੁ ਟੀਮਾਂ ਹੋਰ ਭਾਗ ਲੈ ਰਹੀਆਂ ਜੀ?
ਟੀਮਾਂ ਤਾਂ ਜੀ ਵੱਖ-ਵੱਖ ਪੰਜਾਬ ਚੋਂ ਵੱਖ-ਵੱਖ ਥਾਵਾਂ ਤੋਂ ਆਉਂਦੀਆਂ ਹੀ ਰਹਿੰਦੀਆਂ ਜੀ, ਤੇ ਕੋਈ ਗਿਣਤੀ ਵੀ ਨਹੀਂ। ਚਲੋ ਮੇਨ ਝੰਡੀ ਹੁੰਦੀ ਹੈ ਜੀ ਆਪਣੀ, ਝੰਡੀ ਦੀ ਮੇਨ ਕੁਸ਼ਤੀ ਹੁੰਦੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਇੱਥੇ ਵੀ ਕਿੰਨੀਆਂ ਕੁ ਸੰਗਤਾਂ ਆ ਕੇ ਪੀਰਾਂ ਦੀ ਦਰਗਾਹ ਤੇ ਸਜਦਾ ਕਰਦੀਆਂ, ਆਪਣੇ ਮਨੋਕਾਮਨਾ ਪੂਰੀਆਂ ਕਰਦੀਆਂ ਵਾ, ਕਿੰਨੀਆਂ ਕੁ ਸੰਗਤਾਂ ਅੰਦਾਜ਼ਾ ਆ ਜਾਂਦੀਆਂ ਜੀ?
ਦੇਖੋ ਜੀ, ਸੰਗਤ ਤਾਂ ਤਕਰੀਬਨ ਲੱਖਾਂ ਦੀ ਗਿਣਤੀ 'ਚ ਆ ਹੀ ਜਾਂਦੀ ਹੈ ਜੀ। ਦੇਖੋ, ਬਾਕੀ ਬਾਬਾ ਜੀ ਸਭ ਦੀ ਸ ਮਨੋਕਾਮਨਾ ਪੂਰੀ ਕਰਦੇ ਆ। ਜਿਵੇਂ ਜਿਵੇਂ ਮਨੋਕਾਮਨਾ ਪੂਰੀ ਹੁੰਦੀ ਆ, ਸੰਗਤ ਸਜਦਾ ਕਰਨ ਆਉਂਦੀ ਰਹਿੰਦੀ ਹੈ ਜੀ।
ਠੀਕ ਹੈ ਜੀ।
ਜੀ।
ਜਿਵੇਂ ਤੁਸੀਂ ਸੰਗਤਾਂ ਦੀ ਗੱਲ ਕੀਤੀ ਆ ਵੀ ਲੱਖਾਂ ਸੰਗਤਾਂ ਜਿਹੜੀਆਂ ਐ ਇੱਥੇ ਆਉਂਦੀਆਂ ਵਾ, ਉਹਨਾਂ ਸੰਗਤਾਂ ਦੇ ਬਹਿਣ ਵਾਸਤੇ, ਉਹਨਾਂ ਦੇ ਖਾਣ ਵਾਸਤੇ ਜਾਂ ਉਹਨਾਂ ਦੀ ਭਿਆਨਕ ਪੈ ਰਹੀ ਗਰਮੀ ਦੇਖਦੇ ਹੋਏ ਇਹ ਪਾਣੀ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਜੀ। ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਪਿਛਲੀ ਵਾਰ ਦੋ ਛਬੀਲਾਂ ਸੀਗੀਆਂ ਜੀ, ਇਸ ਵਾਰ ਤਿੰਨ ਕਰ ਦਿੱਤੀਆਂ ਜੀ। ਮੇਨ ਗ੍ਰੇਟ ਗੇਟ ਤੇ ਫਰੰਟ ਤੇ ਕੀਤੀ ਸਿੰਪਲ ਪਾਣੀ ਦੀ ਛਬੀਲ ਜੀ। ਫਿਰ ਸਟੇਜ ਕੋਲੇ ਜੀ, ਇੱਥੇ ਸੱਭਿਆਚਾਰ ਮੇਲਾ ਗੀਤ ਵਗੈਰਾ ਚੱਲਦੇ ਨੇ, ਉੱਥੇ ਕੀਤਾ ਹੋਇਆ ਜੀ ਮਿੱਠੇ ਜਲ ਦਾ ਪ੍ਰਬੰਧ ਜੀ। ਫਿਰ ਆਪਣਾ ਪਿੰਡ ਦੇ ਵਿੱਚ ਉਪਰਾਲਾ ਕੀਤਾ ਜੀ ਪਾਣੀ ਦਾ ਜੀ, ਸੰਗਤ ਦੇ ਆਉਣ ਜਾਣ ਲਈ ਜੀ।
ਠੀਕ ਹੈ ਜੀ, ਠੀਕ ਹੈ।
ਜੀ।
ਤੇ ਅੱਛਾ, ਜਿਵੇਂ ਤੁਸੀਂ ਨੌਜਵਾਨ ਆ, ਨੌਜਵਾਨਾਂ 'ਚ ਕਾਫੀ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਵਾ, ਠੀਕ ਹੈ, ਮਨ ਦੇ ਚਾਊ ਵੀ ਅਸੀਂ ਕੱਲ੍ਹ ਨੂੰ ਮੇਲਾ ਕਰਵਾਉਣਾ ਵਾ, ਤੇ ਨਗਰ ਦੇ ਪਤਵੰਤੇ ਸੱਜਣਾ ਜਾਂ ਨਗਰ ਦੀ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਆ?
ਜੀ ਜੀ। ਜੀ ਜੀ। ਦੇਖੋ ਜੀ, ਪੂਰੇ ਨਗਰ ਦਾ ਤੇ ਪੰਚਾਇਤ ਦਾ ਪੂਰਾ ਸਹਿਯੋਗ ਆ ਜੀ ਇਸ ਵਿੱਚ। ਪੂਰਾ ਨਗਰ ਇਕੱਠਾ ਹੋ ਰਿਹਾ ਜੀ। ਕੁਝ ਕੁ ਨੌਜਵਾਨ ਵੀਰ ਅਸੀਂ ਇੱਥੇ ਮੌਜੂਦ ਆ, ਕੁਝ ਕੁ ਨੌਜਵਾਨ ਵੀਰ ਤੇ ਸਾਡੇ ਕਮੇਟੀ ਦੇ ਮੈਂਬਰ ਤੇ ਹੋਰ ਵੀ ਸਾਰਾ ਨਗਰ ਕੱਲ੍ਹ ਨੂੰ ਸੇਵਾਦਾਰ ਪਹੁੰਚਣਗੇ ਜੀ। ਕੁਝ ਕੁ ਨੌਜਵਾਨ ਵੀਰ ਸਾਡੇ ਨਾਲ ਨੇ ਜੀ।
ਠੀਕ ਹੈ ਜੀ।
ਜੀ।
ਤੇ ਇੱਥੇ ਕਿੰਨੇ ਕੁ ਕਲਾਕਾਰ ਆ ਰਹੇ ਜੀ ਫਿਰ ਲੋਕਾਂ ਦਾ ਮਨੋਰੰਜਨ ਕਰਨ ਵਾਸਤੇ?
ਦੇਖੋ ਜੀ, ਵਿੱਚੋਂ ਨਾਮੀ ਕਲਾਕਾਰ ਆ ਰਹੇ ਨੇ ਦੋ ਤਿੰਨ ਜੀ, ਤੇ ਬਾਕੀ ਹੋਰ ਵੀ ਬਹੁਤ ਕਲਾਕਾਰ ਆਉਣਗੇ ਜੀ ਲੋਕਾਂ ਦਾ ਮਨੋਰੰਜਨ ਕਰਨ ਲਈ ਜੀ। ਇੱਕ ਮੇਨ ਜਿਹੜੇ ਕਲਾਕਾਰ ਨੇ ਦਰਸ਼ਨ ਲੱਖੇ ਵਾਲਾ ਜੀ, ਤੁਸੀਂ ਨਾਮ ਸੁਣਿਆ ਹੋਣਾ ਸੰਗਤ ਨੇ ਜੀ ਸਾਰਿਆਂ ਦਾ।
ਹੂੰ।
ਪਹੁੰਚ ਕੇ ਬ- ਉਹਨਾਂ ਦੀ ਹੌਸਲਾ ਵਧਾਈ ਕਰਨਾ ਜੀ, ਸਾਰੇ ਪਹੁੰਚਣ ਦੀ ਸਾਰਿਆਂ ਨੂੰ ਕਿਰਪਾਲਤਾ ਜੀ, ਪਹੁੰਚਿਓ ਜ਼ਰੂਰ ਜੀ ਕੱਲ੍ਹ ਵੀਹ ਜੂਨ ਸੱਤ ਹਾੜ।
ਤੇ ਜਿਵੇਂ ਤੁਸੀਂ ਸੰਗਤਾਂ ਦੀ ਗੱਲ ਕੀਤੀ ਆ, ਸੰਗਤਾਂ ਦੇ ਫਿਰ ਉੱਥੇ ਖਾਣ ਪੀਣ ਦਾ ਕਿਵੇਂ ਪ੍ਰਬੰਧ ਹੈਗਾ ਜੀ ਭੰਡਾਰੇ ਵਿੱਚ?
ਦੇਖੋ ਜੀ, ਭੰਡਾਰੇ ਵਿੱਚ ਗਿਆਰਾਂ ਕੜਾਹੇ ਕੱਢਦੇ ਆ ਜੀ ਚੌਲਾਂ ਦੇ, ਜਿਹਨੂੰ ਨਿਆਜ਼ ਕਹਿੰਦੇ ਆ ਜੀ। ਨਿਆਜ਼ ਵੀ ਆ ਜੀ, ਲੰਗਰ ਦਾ ਪ੍ਰਬੰਧ ਆ ਜੀ, ਰੋਟੀ ਦਾਲ ਹੋਊਗੀ ਜੀ, ਪ੍ਰਸ਼ਾਦਾ ਹੋਊਗਾ ਤੇ ਛਬੀਲ ਵੀ ਹੋਊਗੀ ਜੀ। ਸ- ਹਰ ਇੱਕ ਤਰ੍ਹਾਂ ਦਾ ਵਧੀਆ ਪ੍ਰਬੰਧ ਕੀਤਾ ਗਿਆ ਜੀ। ਤੇ ਇੱਕ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਅਸੀਂ ਚਲੋ ਥੋੜ੍ਹੀ ਜਿਹੀ ਸਿਕਿਉਰਿਟੀ ਲਈ ਆ, ਪੁਲਿਸ ਪ੍ਰਸ਼ਾਸਨ ਦਾ ਵੀ ਸਾਥ ਬਹੁਤ ਆ ਜੀ ਸਾਨੂੰ। ਅਸੀਂ ਪੁਲਿਸ ਪ੍ਰਸ਼ਾਸਨ ਵੀ ਲਈ ਆ ਕਿ ਤਾਂ ਕਿ ਕੋਈ ਸ਼ਰਾਰਤੀ ਅਨਸਰ ਆ ਕੇ ਕੋਈ ਦੁਰਘਟਨਾ ਦਾ ਵਿੱਚ ਮਤਲਬ ਕਿ ਉਹ ਨਾ ਕਰ ਜਾਵੇ ਵਿੱਚ ਕੋਈ ਦੁਰਪ੍ਰ ਦੁਰਉਪਯੋਗ ਜੀ।
ਠੀਕ ਹੈ ਜੀ। ਜਾਣੀ ਸੁਰੱਖਿਆ ਦੇ ਪ੍ਰਬੰਧ ਵੀ ਤੁਸੀਂ ਮੁਕੰਮਲ ਕੀਤੇ ਹੋਏ ਆ।
ਜੀ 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 ਜੀ।
ਤੇ ਤੁਸੀਂ ਤੁਸੀਂ ਆਪ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਹੋਇਆ, ਤੁਸੀਂ ਆਪਣੀ ਪੱਧਰ ਤੇ ਵੀ ਸੁਰੱਖਿਆ ਦੇ ਪ੍ਰਬੰਧ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਪੁਲਿਸ ਪ੍ਰਸ਼ਾਸਨ ਤਾਂ ਜੀ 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 ਜੀ। ਆਪਣੇ ਪੱਧਰ ਤੇ ਅਸੀਂ ਇਹ ਦੇਖਦੇ ਹਾਂ ਜੀ, ਵਿੱਚੋਂ ਸੇਵਾਦਾਰ ਨੇ ਜਿਹੜੇ ਸਾਡੇ ਮੇਨ ਮੇਨ, ਉਹ ਵਿੱਚ ਪੰਜ ਸੱਤ ਮੁੰਡੇ ਸੇਵਾਦਾਰ ਜਿਹੜੇ ਨਿਭਾਉਣਗੇ ਜੀ ਸੇਵਾ ਇਸ ਸੁਰੱਖਿਆ ਦੇ ਸੰਬੰਧ ਨੂੰ ਲੈ ਕੇ। ਬਾਕੀ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਬਹੁਤ ਸਾਥ ਹੈ।
ਜੀ।
ਠੀਕ ਹੈ ਜੀ। ਤੇ ਇੱਥੇ ਪਤਾ ਲੱਗਿਆ ਸੀ ਕੋਈ ਬਾਊਂਸਰ ਵੀ ਮੰਗਾਏ ਹੋਏ ਆ ਜੀ?
ਹਾਂਜੀ ਹਾਂਜੀ, ਦੋ ਚਾਰ ਬਾਊਂਸਰਾਂ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਕੋਈ ਸ਼ਰਾਰਤੀ ਅਨਸਰ ਗਲਤ ਦੁਰਘਟਨਾ ਨੂੰ ਉਹ ਨਾ ਕਰ ਦੇਵੇ ਤਾਂ ਕਰਕੇ।
ਠੀਕ ਠੀਕ ਹੈ ਜੀ। ਤੇ ਫਿਰ ਹੁਣ ਸੰਗਤਾਂ ਨੂੰ ਅਹ, ਕੀ ਅਪੀਲ ਕਰਨੀ ਚਾਹੁੰਦੇ ਆ ਜੀ?
ਅਪੀਲ ਇਹੀ ਆ ਵੀ ਸੰਗਤ ਵੱਧ ਤੋਂ ਵੱਧ ਆਓ ਦਰਗਾਹ ਤੇ, ਤੁਹਾਡੀ ਮਨੋਕਾਮਨਾ ਪੂਰੀ ਹੋਊਗੀ। ਬਾਬਾ ਜੀ ਬਹੁਤ ਕਰਨੀ ਵਾਲੇ ਨੇ। ਅਸੀਂ ਹਰ ਸਾਲ ਇੱਥੇ ਮੇਲਾ ਕਰਾਉਂਦੇ ਆ ਜੀ। ਬਾਬਾ ਜੀ ਦੀ ਕਿਰਪਾ ਨਾਲ ਮੇਲਾ ਹੁੰਦਾ, ਬਹੁਤ ਸੋਹਣਾ ਹੁੰਦਾ ਜੀ। ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਸਜਦਾ ਕਰੋ ਆ ਕੇ, ਹਰ ਇੱਕ ਦੀ ਮਨੋਕਾਮਨਾ ਪੂਰੀ ਹੋਊਗੀ।
ਠੀਕ ਹੈ ਜੀ। ਦਰਸ਼ਕੋ, ਇਹ ਸੀ ਜਿਹੜੇ ਸੇਵਾਦਾਰ ਆ ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆ ਕੇ ਪੀਰਾਂ ਦੀ ਦਰਗਾਹ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਵਾਂ। ਤੇ ਜੇ ਸੁਰੱਖਿਆ ਦੀ ਗੱਲ ਕੀਤੀ ਵੀ ਇਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਵੀ ਸਹਾਇਤਾ ਲਈ ਹੋਈ ਆ ਤਾਂ ਕਿ ਕੋਈ ਵੀ ਜਿਹੜੀ ਗਲਤ ਅਨਸਰ ਆ, ਮਾੜੀ ਘਟਨਾ ਨੂੰ ਕੋਈ ਅਣਜਾਣ ਅੰਜਾਮ ਨਾ ਦੇ ਜਾਵੇ। ਤੇ ਇਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਜਿਹੜੇ ਆਪਣੀ ਪੱਧਰ ਤੇ ਕੁਝ ਬਾਊਂਸਰ ਅਤੇ ਕੁਝ ਜਿਹੜੇ ਸੇਵਾਦਾਰ ਆ ਉਹ ਵੀ ਗਲਤ ਅਨਸਰਾਂ ਤੇ ਜਿਹੜੀ ਬਾਜ ਵਾਲੀ ਅੱਖ ਅੱਖ ਰੱਖਣਗੇ। ਤੇ ਸਾਡੇ ਨਾਲ ਜਿਹੜੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਆ ਉਹ ਵੀ ਸਾਡੇ ਨਾਲ ਜੁੜ ਚੁੱਕੇ ਆ। ਬਾਬਾ ਜੀ, ਕੀ ਨਾਮ?
ਹੁਸ਼ਿਆਰ ਸਿੰਘ।
ਤੇ ਤੁਸੀਂ ਸੇਵਾ ਕਰਦੇ ਹੋ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਥੇ?
ਮੈਨੂੰ ਸੱਠ ਸਾਲ ਹੋ ਗਏ ਜੀ।
ਸੱਠ ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਤੇ ਸੰਗਤਾਂ ਕਿੰਨੀਆਂ ਕੁ ਆਉਂਦੀਆਂ ਜੀ ਹਰੇਕ ਵਾਰ ਮੇਲੇ ਤੇ?
ਬਹੁਤ ਜ਼ਿਆਦਾ ਆਉਂਦੀਆਂ ਜੀ।
ਠੀਕ ਆ। ਤੇ ਇਸ ਵਾਰ ਹੁਣ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਪੀਲ ਤਾਂ ਇਹੀ ਹੈ ਜੀ ਵੀ ਜੇ ਕੋਈ ਵੀ ਆਉਂਦਾ, ਉਹਦੀ ਮਾਮਨਾ ਹਿਸਾਬ ਨਾਲ ਆਪਦਾ ਕੰਮ ਕਰੀ ਜਾਂਦੇ ਆ। ਬਾਕੀ ਜਿਹਦਾ ਵੀ ਕੋਈ ਕੰਮ ਹੁੰਦਾ, ਉਹਦਾ ਹੋ ਹੀ ਜਾਂਦਾ।
ਠੀਕ ਹੈ।
ਕੋਈ ਰਹਿੰਦਾ ਨਹੀਂ।
ਠੀਕ ਹੈ ਜੀ, ਧੰਨਵਾਦ।